ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ ਪੰਜਾਹ ਪਰਸੈਂਟ ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ। ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, ਸੋਲਾਂ ਸਿੱਖ ਰੈਜੀਮੈਂਟ ਸੀਗਾ ਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦਭਾਗਾ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਜੀ, ਜੋ ਵੀ ਰਾਸ਼ੀ ਬਣਦੀ ਹੈ ਭਗਵੰਤ ਮਾਨ ਸਰਕਾਰ ਵੀ ਦੇਵੇ, ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ 'ਚ ਪਾਰਕ ਵਗੈਰਾ, ਗੇਟ ਬਣ ਇਹਨਾਂ ਦਾ, ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਪਿੰਡ ਨੂੰ ਹੌਸਲਾ ਅਫਜ਼ਾਈ ਹੋਊਗੀ।
ਸਾਡਾ ਡੈੱਡ ਬੋਡੀ ਹੈ, ਸਾਡਾ ਮੁੰਡੇ ਡੈਥ ਹੋਈ ਹੈ, ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ। ਹਰ ਦੁਨੀਆ ਮਰਦੀ ਹੈ, ਜਿਹੜਾ ਜੰਮਿਆ ਉਹਨੇ ਮਰਨਾ ਹੈ, ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕਿਉਂ ਆਉਂਦਾ, ਇਹਨਾਂ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਫਖਰ ਦੀ ਗੱਲ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ, ਸ਼ਹੀਦ ਹੈ, ਉਹਦੇ ਸਵਾਗਤ ਵਾਸਤੇ, ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਜਾਵੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਤੇ ਉਹਨਾਂ ਤੋਂ ਮੋਟੀਵੇਟਡ ਹੋਣ।
ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ। ਇਹੀ ਸਾਡੀ ਮੰਗ ਹੈ ਜੀ।
ਬੱਚਾ ਸੀ ਜੀ, ਲੇਹ ਸੀਗਾ ਜੀ ਡਿਊਟੀ ਤੇ ਫੌਜ ਦੀ 'ਤੇ ਪੰਜ ਸਾਲ ਪਹਿਲਾਂ ਭਰਤੀ ਹੋਇਆ ਸੀ ਵਿਚਾਰਾ। ਗਰੀਬ ਪਰਿਵਾਰ ਤੋਂ ਉੱਠ ਕੇ ਤੇ ਮਾਂ ਮਾਂ ਪਿਓ ਨੇ ਮਿਹਨਤ ਮਜ਼ਦੂਰੀ ਨਾਲ, ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ, ਪੜ੍ਹਾ ਕੇ ਇਹਨੂੰ ਫੌਜ 'ਚ ਨੌਕਰੀ ਮਿਲੀ ਸੀ ਵਿਚਾਰੇ ਨੂੰ। ਉੱਥੇ ਡਿਊਟੀ ਤੋਂ ਸ਼ਹੀਦ ਹੋ ਗਿਆ ਵਿਚਾਰਾ। ਉਦੋਂ ਬਾਅਦ 'ਚ ਕੋਈ ਇੱਥੇ ਸਾਨੂੰ ਅਫਸੋਸ ਬਹੁਤ ਆ। ਨੰਬਰ ਦੋ ਤੇ ਇਹ ਆ ਵੀ ਜਿਹੜਾ ਸ਼ਹੀਦਾਂ ਦਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਇਸ ਨੂੰ ਗੁਰਦੀਪ ਸਿੰਘ ਨੂੰ, ਉਹਦੇ ਨਾਂ 'ਤੇ ਮਤਲਬ ਜਿਹੜਾ ਕਰੋੜ ਦੀ ਰਾਸ਼ੀ ਸਰਕਾਰ, ਪੰਜਾਬ ਸਰਕਾਰ ਨੇ ਕੀਤੀ ਜਾਰੀ, ਐਲਾਨ ਕੀਤਾ ਹੋਇਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਇਹਦੀ ਮਾਤਾ ਨੂੰ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਾਧਨ ਇਸ ਨੂੰ ਦਿੱਤਾ ਜਾਵੇ।